ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ amrik ਖੋਸਾ ਕੋਟਲਾ ਤੇ ਮੇਰੇ ਨਾਲ ਉਹ ਭਰਾ ਹੈ ਜਿਨ੍ਹਾਂ ਨੇ ਸੰਦੀਪ ਨੰਗਲ ਅੰਬੀਆਂ ਨੂੰ ਅੱਜ ਵੀ ਜਿਉਂਦਾ ਰੱਖਿਆ। ਗਲੈਡੀਏਟਰ ਸਪੋਰਟਸ ਕਲੱਬ ਦਾ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ, ਪੂਰੇ ਕਬੱਡੀ ਜਗਤ ਵੱਲੋਂ ਧੰਨਵਾਦ ਕਰਦਾ ਹਾਂ ਜਿਹੜੇ ਭਰਾਵਾਂ ਨੇ ਅੱਜ ਵੀ ਸਾਡੇ ਸੰਦੀਪ ਨੂੰ ਜਿਉਂਦਾ ਰੱਖਿਆ। ਬਹੁਤ ਵੱਡਾ ਉਪਰਾਲਾ ਜਿਹੜਾ ਪਰਥ ਦੇ ਵਿੱਚ ਕੀਤਾ ਜਾ ਰਿਹਾ, ਇਕੱਲੇ ਪਰਥ ਦੇ ਵਿੱਚ ਨਹੀਂ ਆਖਾਂਗਾ, ਪੂਰੇ ਆਸਟ੍ਰੇਲੀਆ ਦੇ ਵਿੱਚ ਇੱਕ ਮੀਲ ਪੱਥਰ ਜਿਹੜਾ ਹੋਵੇਗਾ ਇਹ ਜਿਹੜਾ ਵਰਲਡ ਕਬੱਡੀ ਕੱਪ ਹੈ, ਇੰਟਰਨੈਸ਼ਨਲ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ। ਚੋਟੀ ਚੋਟੀ ਦੀਆਂ ਟੀਮਾਂ ਦੇ ਵਿੱਚ ਚੋਟੀ ਚੋਟੀ ਦੇ ਪਲੇਅਰ ਜਿਹੜੇ ਆ ਉਹ ਤੁਹਾਨੂੰ 26 ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਦੇਖਣ ਨੂੰ ਮਿਲਣੇ ਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਤੁਸੀਂ ਆਇਓ, ਅਸੀਂ ਤੁਹਾਡੀਆਂ ਆਸਾਂ ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹੋ ਜਿਹੇ ਪ੍ਰਬੰਧ ਜਿਹੜੇ ਆ ਉਹ ਮੈਂ ਤੇ ਪਹਿਲਾਂ ਸੁੱਖ ਨਾਲ ਗੱਲ ਕਰਦਾ ਹਟਿਆ ਵੀ ਪਹਿਲੀ ਵਾਰੀ ਦੇਖਣ ਨੂੰ ਮਿਲੇ ਆ। ਜੇ ਕੋਈ ਕੰਮ ਕਰਨਾ ਕਹਿੰਦੇ ਹੁੰਦੇ ਚੱਜ ਨਾਲ ਕਰੋ ਤੇ ਨਹੀਂ ਨਾ ਕਰੋ। ਇਹਨਾਂ ਮੁੰਡਿਆਂ ਨੇ ਜੋ ਧਾਰਿਆ ਉਹ ਕੀਤਾ। ਹੁਣ ਪ੍ਰਮਾਤਮਾ ਮਿਹਰ ਕਰੇ, ਤੁਸੀਂ ਇਹਨਾਂ ਦਾ ਸਾਥ ਦੇ ਦਿਓ, ਕਿਉਂਕਿ ਜ਼ਿਆਦਾ ਹਨਾ ਗਿੱਲ ਬਈ ਕਹਿੰਦੇ ਨਜ਼ਰ ਵੀ ਨਾ ਕਿਤੇ ਲੱਗ ਜੇ। ਬਹੁਤ ਵੱਡਾ ਉਪਰਾਲਾ ਕੀਤਾ ਤੁਸੀਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ ਆ ਜਿਓ, ਕੱਲ੍ਹ ਨੂੰ ਮਿਲਦੇ ਆ। ਕੱਲ੍ਹ ਨੂੰ ਕੁਝ ਵੱਖਰਾ ਹੋਊਗਾ ਤੇ ਦੁਨੀਆ ਦੇਖੂਗੀ ਤੇ ਦੁਨੀਆ ਗੱਲਾਂ ਵੀ ਕਰੂਗੀ, ਕੁਝ ਵੱਖਰਾ ਕਿਹਾ ਤੇ ਮੁੰਡਿਆਂ ਨੇ ਵੱਖਰਾ ਕਰਕੇ ਵਿਖਾਇਆ।